ਚਾਹੋਗੇ ਜੀ ਦਾ ਸਪਸ਼ਟੀਕਰਨ ਸਪਸ਼ਟੀਕਰਨ ਦਿੱਤਾ ਗਿਆ ਸੀ ਤੇ ਹੁਣ ਉਹਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਤੁਸੀਂ ਕਿਦਾ ਦੇਖ ਰਹੇ ਹੋ ਦੇਖੋ ਦੱਸੋ ਨਾ ਕੀ ਕੀਤਾ ਸਾਹਮਣੇ ਵੇਖੋ ਉਹਦੇ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਹ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੀ ਜੋ ਚੀਜ਼ਾਂ ਹੋਈਆਂ ਨੇ ਮੈਂ ਵੇਖੋ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਣਾ ਵੀ ਇਹੋ ਹੀ ਗੱਲਾਂ ਤਾਂ ਹੀ ਕਹਿੰਦੇ ਹਾਂ 2015 ਤੋਂ ਲੈ ਕੇ ਵੀ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਇਹਨਾਂ ਨੇ ਜਿਹੜੀ ਗਲਤੀ ਹੋਈ ਹੈ ਮਨ ਲਈਏ ਮੇਰੇ ਖਾਲਕ ਚਿੱਠੀ ਨਾਲ ਲਈ ਆ ਔਰ ਸਰਦਾਰ ਸ਼ਖਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਉਹ ਵੀ ਮੰਨ ਲਈ ਆ ਔਰ ਮੈਂ ਸਮਝਦਾ ਕਿ ਇਹੋ ਹੀ ਗੱਲ ਤਾਂ ਹੀ ਆਨੇ ਹੈ ਜੇ 2015 ਜਾਂਦੇ ਉਦੋਂ ਮੰਨੀ ਹੁੰਦੀ ਨਾ ਗੱਲ ਕਿ ਰਾਜ ਭਾਗ ਜਿਹੜਾ ਆਪਣਾ ਇਹ ਪਾਈਚ ਬਣ ਜਾਣਾ ਸੀ ਸ਼੍ਰੋਮਣੀ ਅਕਾਲੀ ਦਲ ਤਾਂ ਬਣ ਜਾਣਾ ਸੀ ਔਰ ਦੂਜੀ ਗੱਲ ਮੈਂ ਇਹ ਕਹੜੀ ਚਾਹੁੰਦਾ ਉਹਨਾਂ ਮੰਨੀ ਆ ਤੇ ਚੰਗੀ ਗੱਲ ਆ ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਬੰਦਰੀ ਹੁੰਦੀ ਮੈਂ ਸਮਝਦਾ ਕਈ ਹੁਣ ਕਿੰਨੀ ਗਲਤੀਆਂ ਲਗਾਉਣ ਵਾਸਤੇ ਪਹਿਲਾਂ 7-8 ਕੱਢ ਤੇ ਫਕੀਰ ਸਾਹਿਬ ਨੂੰ ਕੱਢਦਾ ਪਰ ਮੈਂ ਤਾਂ ਚਲੋ ਇਹ ਸ਼ਾਮਲ ਹੀ ਨਹੀਂ ਹੈਗਾ ਮੈਂ ਤਾਂ ਪਹਿਲਾਂ ਹੀ ਕਾਲੀਦਾਲਾ ਜਿਹੜਾ ਉਹ ਛੱਟਦਾ ਸੀਗਾ ਔਰ ਫਿਰ ਤੁਸੀਂ ਰੋਜ਼ ਤੇ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਹ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਮੈਂ ਬੰਦਿਆਂ ਦੇ ਨਾਂ ਨਹੀਂ ਲੈਣਾ ਜਿਹੜੇ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਤੁਸੀਂ ਵੀ ਜਾਣਦੇ ਜੀ ਉਹਦੇ ਚ ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ ਤੁਸੀਂ ਗੱਲ ਉਹ ਕਰਦੇ ਸੀ ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ ਗਰ੍ਹਾਂ ਹੋਇਆ ਜਿਹੜੇ ਗਲਤੀ ਦੀ ਹੁੰਦੀ ਆ ਮਾਫੀ ਜਿਹੜੀ ਗਨਾਹ ਹੋ ਜਾਂਦਾ ਨਾ ਉਨੀ ਸਜਾਵਟ ਆ। ਔਰ ਮੈਂ ਸਿੱਖ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਮੈਂ ਇਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ। ਮੈਂ ਸਿੱਖ ਸਾਹਿਬ ਨੂੰ ਮੈਂ ਕੋਣੋ ਮਤਲਬ ਉਹਨਾਂ ਦੇ ਪਿਆਰਰ ਗਾਉਣੀ ਆ ਅਕਾਲ ਤਖਤ ਸਾਹਿਬ ਦਾ ਜਿਹੜਾ ਬਹੁਤ ਵੱਡਾ ਇੱਕ ਸਿਧਾਂਤ ਆ। ਮੈਂ ਉਹਨਾਂ ਨੇ ਬੇਨਤੀ ਕਰਨੀ ਚਾਹੁੰਦਾ ਕਿ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜਾ ਜੋ ਖਾਲਸਾ ਪੰਥ ਚਾਹੁੰਦਾ ਸੀ ਜਿਹਨਾਂ 10 ਸਾਲ ਤੋਂ ਰੌਲਾ ਪਾਇਆ 15 ਸਾਲ ਤੋਂ ਕਿ ਇਹਨਾਂ ਗਲਤੀਆਂ ਕੀਤੀਆਂ ਜਿਹਨਾਂ ਉਹਨਾਂ ਅੱਜ ਮੰਨ ਲਈਆਂ ਨੇ। ਤੇ ਬੇਨਤੀ ਸਾਡੀ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪੰਥ ਦੀ ਗਵਾਈ ਤੋਂ ਪਾਸੇ ਕੀਤਾ ਜਾਵੇ ਕਿਉਂਕਿ ਜਦੋਂ ਕੋਈ ਗਲਤੀ ਥੱਲੇ ਵਾਲੀਆਂ ਦਰਿਆਵੀ ਅਦਾਲਤਾਂ ਚ ਮੰਨ ਲਿੰਦਾ ਤੇ ਕਦੀ ਉਹਨੂੰ ਕੁਮਾਹ ਨਹੀਂ ਕਰਦਾ ਹੁੰਦਾ ਜੋ ਨੇ ਗਲਤੀ ਕੀਤੀ ਉਹਦੀ ਸਜ਼ਾ ਨੂੰ ਜੱਜ ਦਿੰਦੇ ਆ ਪਰ ਇਹ ਉਹਨਾਂ ਤੋਂ ਵੱਡੀ ਅਦਾਲਤ ਆ ਕਾਲ ਤਖਸਾਲ ਛੋਟੀ ਅਦਾਲਤ ਨਹੀਂ ਕੀ ਸਭ ਤੋਂ ਦੁਨੀਆ ਦੀ ਵੱਡੀ ਅਦਾਲਤ ਆ ਤੇ ਸਿੰਘ ਸਹਿਬਾਨ ਦਾ ਵੀ ਸਤਕਾਰ ਜਿਹੜਾ ਬਹੁਤ ਵੱਡਾ ਜਿੰਨੇ ਸਿੰਘ ਸਾਹਿਬ ਗਰੇ ਰਵੀ ਸਿੰਘ ਸਾਹਿਬ ਜੀ ਗਨਯਾਰ ਪ੍ਰੀ ਸਿੰਘ ਸਾਹਿਬ ਜੀ ਜਾਂ ਗਨ ਸੁਲਤਾਨ ਸਿੰਘ ਸਾਹਿਬ ਜੀ ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇਣੀ ਚਾਹੁੰਦਾ ਮੈਂ ਕੌਣ ਡਾਇਰੈਕਸ਼ਨ ਦੇਣ ਵਾਲਾ ਪਰ ਜੋ ਖਾਲਸਾ ਪੰਥ ਦੀਆਂ ਭਾਵਨਾਵਾਂ ਨੇ ਵੀ ਇਹਨਾਂ ਜੱਦੀਵਲ ਗੱਡੀਆਂ ਵੱਡੀਆਂ ਗਲਤੀਆਂ ਤੇ ਗناہ ਕੀਤਾ ਇਹ ਭਾਈਪਾਲ ਸਾਹਿਬ ਦੂ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਗਵਾਈ ਜਿਹੜੀ ਹੈ ਉਹ ਖੋਲੜੀ ਗਈ ਠੀਕ ਚਾਹੋਗੇ ਜੀ ਦਾ ਸਪਸ਼ਟੀਕਰਨ ਸਪਸ਼ਟੀਕਰਨ ਦਿੱਤਾ ਗਿਆ ਸੀ ਤੇ ਹੁਣ ਉਹਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਤੁਸੀਂ ਕਿਦਾ ਦੇਖ ਰਹੇ ਹੋ ਦੇਖੋ ਦੱਸੋ ਨਾ ਕੀ ਕੀਤਾ ਸਾਹਮਣੇ ਵੇਖੋ ਉਹਦੇ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਹ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੀ ਜੋ ਚੀਜ਼ਾਂ ਹੋਈਆਂ ਨੇ ਮੈਂ ਵੇਖੋ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਣਾ ਵੀ ਇਹੋ ਹੀ ਗੱਲਾਂ ਤਾਂ ਹੀ ਕਹਿੰਦੇ ਹਾਂ 2015 ਤੋਂ ਲੈ ਕੇ ਵੀ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਇਹਨਾਂ ਨੇ ਜਿਹੜੀ ਗਲਤੀ ਹੋਈ ਹੈ ਮਨ ਲਈਏ ਮੇਰੇ ਖਿਆਲ ਕਿ ਚਿੱਠੀ ਨਾਲ ਲਈ ਆ ਔਰ ਸਰਦਾਰ ਸ਼ਰਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਉਹ ਵੀ ਮੰਨ ਲਈ ਆ ਔਰ ਮੈਂ ਸਮਝਦਾ ਕਿ ਇਹੋ ਹੀ ਗੱਲ ਤਾਂ ਹੀ ਆਨੇ ਹੈ ਜੇ 2015 ਜਾਂਦੇ ਉਦੋਂ ਮੰਨੀ ਹੁੰਦੀ ਨਾ ਗੱਲ ਤੇ ਰਾਜ ਭਾਗ ਜਿਹੜਾ ਆਪਣਾ ਇਹ ਬਾਈਚ ਬਣ ਜਾਣਾ ਸੀ ਸ਼੍ਰੋਮਣੀ ਅਕਾਲੀ ਦਲ ਤਾਂ ਬਣ ਜਾਣਾ ਸੀ ਔਰ ਦੂਜੀ ਗੱਲ ਮੈਂ ਇਹ ਕਹੜੀ ਚਾਹੁੰਦਾ ਉਹਨਾਂ ਮੰਨੀ ਆ ਤੇ ਚੰਗੀ ਗੱਲ ਆ ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਭੰਦਰੀ ਹੁੰਦੀ ਆ ਮੈਂ ਸਮਝਦਾ ਕਈ ਵਾਰ ਹੁਣ ਕਿੰਨੀ ਗਲਤੀਆਂ ਲਗਾਉਣ ਵਾਸਤੇ ਪਹਿਲੇ 7-8 ਕੱਢ ਤੇ ਫਿਰ ਤੁਸੀਂ ਸਾਹਿਬ ਨੂੰ ਕੱਢਤਾ ਪਰ ਮੈਂ ਤਾਂ ਚਲੋ ਇਹ ਸ਼ਾਮਲ ਹੀ ਨਹੀਂ ਹੈਗਾ ਮੈਂ ਤਾਂ ਪਹਿਲਾਂ ਹੀ ਕਾਲੀਦਾਲਾ ਜਿਹੜਾ ਉਹ ਛੱਟਤਾ ਸੀਗਾ ਔਰ ਫਿਰ ਤੁਸੀਂ ਰੋਜ਼ ਤੇ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਹ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਮੈਂ ਬੰਦਿਆਂ ਦੇ ਨਾਂ ਨਹੀਂ ਲੈਣਾ ਜਿਹੜੇ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਤੁਸੀਂ ਵੀ ਜਾਣਦੇ ਜੀ ਉਹਦੇ ਚ ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ ਤੁਸੀਂ ਗੱਲ ਉਹ ਕਰਦੇ ਸੀ ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ ਗਰ੍ਹਾਂ ਹੋਇਆ ਜਿਹੜੇ ਗਲਤੀ ਵੀ ਹੁੰਦੀ ਆ ਮਾਫੀ ਜਿਹੜੀ ਗਨਾਹ ਹੋ ਜਾਂਦਾ ਨਾ ਉਲੀ ਸਜਾਉਂਦਿਆ ਔਰ ਮੈਂ ਸਿੱਖ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਮੈਂ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ ਮੈਂ ਸਿੱਖ ਸਾਹਿਬ ਨੂੰ ਮੈਂ ਕੋਣੋ ਮਤਲਬ ਉਹਨਾਰੇ ਪਿਆਰਰ ਗਾ ਬੰਦੀ ਆਕਾਲ ਤਖਤ ਸਾਹਿਬ ਦਾ ਜਿਹੜਾ ਬਹੁਤ ਵੱਡਾ ਇੱਕ ਸਿਧਾਂਤ ਆ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨਸਾਰ ਜਿਹੜਾ ਜੋ ਖਾਲਸਾ ਪੰਥ ਚਾਹੁੰਦਾ ਸੀ ਜਿਹਨਾਂ 10 ਸਾਲ ਤੋਂ ਰੌਲਾ ਪਾਇਆ 15 ਸਾਲ ਤੋਂ ਵੀ ਇਹਨਾਂ ਗਲਤੀਆਂ ਕੀਤੀਆਂ ਜਿਹਨਾਂ ਉਹਦਾ ਅੱਜ ਮੰਨ ਲਿਆ ਨੇ ਤੇ ਬੇਨਤੀ ਸਾਡੀ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪੰਥ ਦੀ ਗਵਾਈ ਤੋਂ ਪਾਸੇ ਕੀਤਾ ਜਾਵੇ ਕਿਉਂਕਿ ਜਦੋਂ ਕੋਈ ਗਲਤੀ ਥੱਲੇ ਵਾਲੀਆਂ ਦਰਿਆਵੀ ਅਦਾਲਤਾਂ ਚ ਮੰਨ ਲਿੰਦਾ ਤੇ ਕਦੇ ਉਹਨੂੰ ਕੁਮਾਖ ਨਹੀਂ ਕਰਦਾ ਹੁੰਦਾ ਜੋ ਨੇ ਗਲਤੀ ਕੀਤੀ ਉਹਦੀ ਸਜ਼ਾ ਨੰਜਜ ਦੇ ਦਿੰਦੇ ਆ ਪਰ ਇਹ ਉਹਨਾਂ ਤੋਂ ਵੱਡੀ ਅਦਾਲਤ ਆ ਕਾਲ ਤਖਸਾਲ ਛੋਟੀ ਅਦਾਲਤ ਨਹੀਂ ਕੀ ਸਭ ਤੋਂ ਦੁਨੀਆ ਦੀ ਵੱਡੀ ਅਦਾਲਤ ਆ ਤੇ ਸਿੰਘ ਸਹਿਬਾਨ ਦਾ ਵੀ ਸਤਕਾਰ ਜਿਹੜਾ ਬਹੁਤ ਵੱਡਾ ਜਿੰਨੇ ਸਿੰਘ ਸਾਹਿਬ ਗਰੇ ਰਵੀ ਸਿੰਘ ਸਾਹਿਬ ਜੀ ਗਨਯਾਰ ਪ੍ਰੀ ਸਿੰਘ ਸਾਹਿਬ ਜੀ ਜਾਂ ਅਗਨ ਸੁਲਤਾਨ ਸਿੰਘ ਸਾਹਿਬ ਜੀ ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇਣੀ ਚਾਹੁੰਦਾ ਮੈਂ ਕੌਣ ਡਾਇਰੈਕਸ਼ਨ ਦੇਣ ਵਾਲਾ ਪਰ ਜੋ ਖਾਲਸਾ ਪੰਥ ਦੀਆਂ ਭਾਵਨਾਵਾਂ ਨੇ ਵੀ ਇਹਨਾਂ ਜਡੇਵਲ ਗੱਡੀਆਂ ਵੱਡੀਆਂ ਗਲਤੀਆਂ ਤੇ ਗناہ ਕੀਤਾ ਇਹ ਭਾਈਪਾਲ ਸਾਹਿਬ ਨੂੰ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਗਵਾਈ ਜਿਹੜੀ ਹੈ ਉਹ ਖੋਲੜੀ ਜੀ